ਜੀ ਦੋਸਤੋ, Kudrat dairy farm Dr Sukhchain Singh channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਆਪਾਂ ਪਹਿਲਾਂ ਵੀ ਇਸ ਗੱਲ ਤੇ ਡਿਸਕਸ ਕੀਤਾ ਸੀਗਾ ਕਿ ਆਪਾਂ ਇੱਕ ਕੰਪਨੀ ਦੇ ਵਿੱਚ ਜੁਆਇਨਿੰਗ ਕੀਤੀ ਏ, NH ਵੈਟ ਫਾਰਮਾ। ਸੋ ਉਹਦੇ ਵਿੱਚ ਜਿਹੜੇ ਆਪਾਂ ਨੂੰ ਬੱਚਿਆਂ ਦੀ ਜ਼ਰੂਰਤ ਸੀ, ਅੱਜ ਆਪਾਂ ਨੂੰ ਇੱਕ ਜਿਹੜਾ ਵੀਰ ਮਿਲ ਗਿਆ ਮੁੰਡਾ MR। ਸੋ ਅੱਜ ਆਪਾਂ ਜਿਹੜਾ ਪ੍ਰੋਡਕਟ ਨੇ ਕੁਛ, ਉਹਨਾਂ ਪ੍ਰੋਡਕਟਾਂ ਦੀ ਆਪਾਂ ਡੀਪਲੀ ਗੱਲ ਕਰਾਂਗੇ। ਸੋ ਕੁਛ ਵੀਰਾਂ ਨੇ ਕਿਹਾ ਸੀਗਾ ਵੀ ਰਿਪੀਟ ਬਰੀਡਿੰਗ ਦੇ ਤੇ ਮਸਟਾਈਟਸ ਦੇ ਉੱਤੇ ਇੱਕ ਅਲੱਗ-ਅਲੱਗ ਵੀਡੀਓ ਜਿਹੜੀ ਤੁਸੀਂ ਬਣਾਓ। ਸੋ ਅੱਜ ਆਪਾਂ ਇੱਕ ਸਪੈਸ਼ਲ ਜਿਹੜਾ ਪ੍ਰੋਡਕਟ ਹੈਗਾ ਮਿਨਰਲ ਧਾਤਾਂ ਦਾ ਚੂਰਾ, ਜਿਹਦੀ ਕਿ ਬਹੁਤ ਜ਼ਰੂਰਤ ਰਹਿੰਦੀ ਏ ਆਪਾਂ ਨੂੰ, ਹਰ ਫਾਰਮਰ ਨੂੰ, ਹਰ ਕਿਸਾਨ ਨੂੰ, ਹਰ ਜੋ ਡੇਅਰੀ ਨਾਲ ਜੁੜਿਆ ਹੋਇਆ ਬੰਦਾ, ਉਹਨੂੰ ਇਸ ਮਿਨਰਲ ਦੀ ਜਿਹੜੀ ਏ ਜ਼ਰੂਰਤ ਰਹਿੰਦੀ ਹੀ ਰਹਿੰਦੀ ਏ। ਉਹਦਾ ਕਾਰਨ ਇਹ ਆ ਕਿ ਜਦੋਂ ਆਪਾਂ ਪਸ਼ੂਆਂ ਨੂੰ ਦੁੱਧ ਚੁਆਈ ਕਰਦੇ ਆ, ਗਾਵਾਂ ਦੀ ਕਰਦੇ ਆ, ਧਾਤਾਂ ਦਾ ਉਹਨਾਂ ਨੂੰ vitamins B12 vitamins, calcium, phosphorus, copper, iron ਦੀ ਘਾਟ ਆ ਜਾਂਦੀ ਏ, ਜਿਹੜੇ ਆਪਾਂ ਨੂੰ ਉਹਨਾਂ ਨੂੰ ਦੇਣੇ ਪੈਂਦੇ ਆ। ਸੋ ਅੱਜ ਆਪਾਂ ਸਿਰਫ ਇੱਕ ਹੀ ਪ੍ਰੋਡਕਟ ਤੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਆਪਾਂ ਇਹ ਜੁਆਇਨਿੰਗ ਕਰਾਈ ਏ ਅੱਜ ਆਪਾਂ ਨਵੇਂ ਵੀਰ ਦੀ, ਸੋ ਮੈਂ ਤੁਹਾਨੂੰ ਦੱਸ ਦੇਵਾਂ ਵੀ ਇਹਦਾ ਨਾਂ ਜਸਪਾਲ ਸਿੰਘ, ਜਸਪਾਲ ਸਿੰਘ ਨਾਂ ਹੈ ਵੀਰ ਦਾ ਤੇ ਪਿੰਡ ਹਾਮਦ, ਹਾਮਦ ਤੋਂ ਇਹ ਵੀਰ ਹੈਗਾ ਜਸਪਾਲ ਸਿੰਘ। ਸੋ ਮੋਬਾਈਲ ਨੰਬਰ ਕਿੰਨਾ ਬੇਟਾ ਤੇਰਾ?
80834।
80834।
3000।
3000।
3।
3। ਸੋ ਆਹ ਇਹਦਾ ਨੰਬਰ ਹੈ ਵੀਰ ਦਾ, ਜੇ ਕਿਸੇ ਨੇ ਕੋਈ ਵੀ ਪ੍ਰੋਡਕਟ ਮੰਗਵਾਉਣਾ, ਸੋ ਇਸ ਨੰਬਰ ਤੇ ਤੁਸੀਂ ਕਾਲ ਕਰ ਲਿਓ। ਸੋ ਅੱਜ ਆਪਾਂ ਜਿਹੜੀ ਗੱਲ ਕਰਨੀ ਹੈ, ਮੇਨ ਜਿਹੜੀ ਆਪਾਂ ਗੱਲ ਕਰਨੀ ਹੈ, ਉਹ ਕਰਨੀ ਆਪਾਂ ਅੱਜ ਧਾਤਾਂ ਦੇ ਚੂਰੇ ਤੇ। ਲਿਆਓ ਜੀ, ਇਹ ਜਿਹੜਾ ਸਾਡਾ ਕੰਪਨੀ ਦਾ ਆ ਰਿਹਾ ਹੈ, ਇਹ ਧਾਤਾਂ ਦਾ ਚੂਰਾ, ਇਹ ਆ ਰਿਹਾ ਹੈ NH ਮਿਨ ਚਲੇਟਡ। ਸੋ ਅੱਜ ਆਪਾਂ ਦੋਸਤੋ ਇਹਦੀ ਜਿਹੜੀ NH ਮਿਨ ਚਲੇਟਡ ਦੀ ਜਿਹੜੀ ਆਪਾਂ ਗੱਲ ਕਰਨੀ ਹੈ, ਇਹਦੇ ਵਿੱਚ ਪਾਇਆ ਕੀ, ਇਹਦਾ ਫਾਇਦਾ ਕੀ ਹੈ, ਸੋ ਅੱਜ ਆਪਾਂ ਉਸ ਟੌਪਿਕ ਤੇ ਗੱਲ ਕਰਨੀ ਹੈ। ਸੋ ਮੈਂ ਜਸਪਾਲ ਦਾ ਨੰਬਰ ਵੀ ਕਰ ਦਿੰਦਾ। ਬਹੁਤ ਸਾਰੇ ਵੀਰ ਕਈ ਵਾਰੀ ਮੈਨੂੰ ਫੋਨ ਕਰਦੇ ਆ, ਸੋ ਫੋਨ ਚੱਕਿਆ ਨਹੀਂ ਜਾਂਦਾ। 80834 ਜਸਪਾਲ?
ਹਾਂਜੀ।
80834 3003 ਨੰਬਰ, ਇਸ ਤੇ ਤੁਸੀਂ ਕਾਲ ਵੀ ਕਰ ਲਿਓ। ਸੋ ਦੋਸਤੋ, ਅੱਜ ਆਪਾਂ NH ਜਿਹੜਾ ਮਿਨਰਲ ਮਿਕਸਚਰ ਹੈਗਾ, ਆਪਾਂ ਉਹਦੇ ਤੇ ਅੱਜ ਆਪਾਂ ਗੱਲ ਕਰਨੀ ਹੈ, NH ਚਲੇਟਡ।
NH chelated. ਸੋ ਦੋਸਤੋ, ਜਿਹੜਾ NH ਚਿਲੇਟਡ ਹੈ, ਇਹਦੇ ਵਿੱਚ ਬਾਕੀ ਕੰਪਨੀਆਂ ਜਿੰਨੀ ਹੀ ਕੰਪੋਜੀਸ਼ਨ ਪਾਈ ਹੋਈ ਹੈ। ਸੋ ਕੰਪਨੀਆਂ ਦੇ ਜਿੰਨੀ ਬਾਕੀ ਕੰਪੋਜੀਸ਼ਨ ਪਾਈ ਹੋਈ ਹੈ, ਬਸ ਇਹਦੇ ਵਿੱਚ ਥੋੜਾ ਜਿਹਾ ਡਿਫਰੈਂਟ ਕੰਪਨੀ ਨੇ ਕੀਤਾ। ਜਿਹੜਾ ਕਾਪਰ ਹੈ, ਕਾਪਰ ਇਹਦੇ ਵਿੱਚ 6 ਗ੍ਰਾਮ ਪਾਇਆ ਹੈ ਦੋਸਤੋ। ਆਮ ਦੇ ਵਿੱਚ 4 ਹੋਏਗਾ, 3 5 ਹੋਏਗਾ, 4 0 ਹੋਏਗਾ, 3 0 ਹੋਏਗਾ, ਪਰ ਇਹਨਾਂ ਨੇ 6 ਗ੍ਰਾਮ ਪਾਇਆ। 6 ਗ੍ਰਾਮ ਕਾਪਰ ਪਾਉਣ ਦਾ ਕਾਰਨ ਇਹ ਆ ਕਿ ਤੁਹਾਨੂੰ ਪਤਾ ਕਾਪਰ ਦੀ ਡੈਫੀਸ਼ੀਐਂਸੀ ਦੇ ਨਾਲ ਜਿੱਦਾਂ ਕਿ ਪਸ਼ੂ ਦੀ ਸ਼ਾਈਨਿੰਗ, ਪਸ਼ੂ ਦੇ ਖੁਰ, ਪਸ਼ੂ ਦੇ ਵਾਲ ਝੜਨੇ, ਪਸ਼ੂ ਨੇ ਹੀਟ ਚ ਨਾ ਆਉਣਾ, ਇਹ ਸਾਰੀਆਂ ਘਾਟਾਂ ਜਿਹੜੀਆਂ ਕਾਪਰ ਦੇ ਨਾਲ ਹੁੰਦੀਆਂ ਨੇ। ਸੋ ਇਸ ਕਰਕੇ ਇਸ ਕੰਪਨੀ ਨੇ ਕਾਪਰ ਜਿਹੜਾ ਇਹਦੇ ਚ ਪਲੱਸ ਪਾਇਆ ਹੋਇਆ। ਸੋ ਦੋਸਤੋ, ਇਹਦੇ ਵਿੱਚ ਇੱਕ ਇਹਨਾਂ ਨੇ ਹੋਰ ਬੜੀ ਵਧੀਆ ਡਿਫਰੈਂਟ ਚੀਜ਼ ਪਾਈ ਹੋਈ ਹੈ, rumen bypass fat. Rumen bypass fat. ਸੋ ਦੋਸਤੋ, 150 ਗ੍ਰਾਮ ਜਿਹੜੀ ਹੈ ਪਾਈ ਹੋਈ ਹੈ ਇਸ ਕੰਪਨੀ ਨੇ। ਸੋ ਇਹਦਾ ਬਾਈਪਾਸ ਫੈਟ ਪਾਉਣ ਦਾ ਕਾਰਨ ਕੀ ਹੈ? ਜਦੋਂ ਸਾਡੀ ਸੀਨੀਅਰ ਦੇ ਨਾਲ ਡਿਸਕਸ ਹੁੰਦੀ, ਅਸੀਂ ਗੱਲਬਾਤ ਕਰਦੇ ਹਾਂ, ਕਈ ਵਾਰੀ ਕੀ ਹੁੰਦਾ ਕਿ ਆਪਾਂ ਨੂੰ ਬਹੁਤ ਸਾਰੇ, ਜਿਵੇਂ ਕਿ ਆਪਣੀਆਂ ਗਾਵਾਂ ਬਹੁਤ ਦੁੱਧ ਦਿੰਦੀਆਂ ਨੇ, ਉਹਨਾਂ ਦੀ ਫੈਟ ਬੜੀ ਘੱਟ ਆਉਂਦੀ ਏ। ਸਾਨੂੰ ਬਹੁਤ ਸਾਰੇ ਵੀਰ ਜਿਹੜੇ ਨੇ ਉਹ ਪੁੱਛਦੇ ਆ ਵੀ ਫੈਟ ਵਾਸਤੇ ਕੀ ਦਈਏ। ਸੋ ਅਸੀਂ ਉਹਨਾਂ ਨੂੰ ਐਕਸਟਰਾ ਬਾਈਪਾਸ ਫੈਟ ਲਿਖਾਈ ਦੀ ਏ, ਚਾਹੇ ਕੁਛ ਤਰ੍ਹਾਂ ਦੇ ਪਾਊਡਰ ਆਉਂਦੇ ਆ, ਉਹਨਾਂ ਨੂੰ ਉਹ ਲਿਖਾਈ ਦੇ ਆ। ਸੋ ਦੋਸਤੋ, ਇਦਾਂ ਦੀ ਜਿਹੜੀ ਮਤਲਬ ਕਿ ਤੁਹਾਨੂੰ ਐਕਸਟਰਾ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਇਹਦੇ ਵਿੱਚ ਹੀ ਇਹਨਾਂ ਨੇ ਦੋ ਕੰਬੀਨੇਸ਼ਨ ਬਹੁਤ ਜ਼ਬਰਦਸਤ ਪਾਤੀਆਂ ਨੇ ਇਸ ਕੰਪਨੀ ਦੇ। ਸੋ ਇਹਦਾ ਦੋਸਤੋ MRP, economical price ਦੇਖੋ, ਇੰਨਾ ਕੁਝ ਪਾਉਣ ਦੇ ਵਿੱਚ ਵੀ ਦੋਸਤੋ ਇਹਦਾ ਇਕਨੋਮਿਕਲ ਜਿਹੜਾ ਪ੍ਰਾਈਸ ਹੈਗਾ, 200 ਤੇ 30 ਰੁਪਈਏ ਇਹਦਾ MRP ਹੈ ਤੇ 200 ਰੁਪਈਏ ਦਾ ਦੋਸਤੋ ਤੁਹਾਨੂੰ ਇਹ ਕੋਸਟ ਕਰੂਗਾ। ਬਿਲਕੁਲ ਵਾਜਬ ਰੇਟ ਤੇ ਤੇ ਬਹੁਤ ਹੀ ਜ਼ਬਰਦਸਤ ਇਹਦੇ 'ਚ ਫਾਰਮੂਲਾ। ਤੇ ਸੋ ਦੋਸਤੋ, ਆਹ ਵੇਖੋ, ਇਹਦੇ ਵਿੱਚ ਇਹਨਾਂ ਨੇ ਇੱਕ ਬਹੁਤ ਵਧੀਆ ਕੀਤਾ ਵੀ ਜਿਹੜਾ ਉੱਤੇ ਪੇਪਰ ਲਾਇਆ, ਵਾਈਟ ਲਾਇਆ ਹੋਇਆ। ਵਾਈਟ ਦਾ ਮਤਲਬ ਕੀ? ਇਹਦੇ ਵਿੱਚ ਤੁਹਾਨੂੰ ਕੱਲੀ ਕੱਲੀ ਚੀਜ਼ ਜਿਹੜੀ ਏ, ਆ ਵੇਖੋ, ਕੋਪਰਸ ਬਾਈਪਾਸ ਫੈਟ ਗ੍ਰੈਨੂਅਲ ਫੋਮ ਆਪਣਾ ਫੋਮ ਦੇ ਵਿੱਚ ਹੈਗਾ, ਤੁਹਾਨੂੰ ਇਹ ਸਾਰੀ ਵਿੱਚ ਦਿਸੂਗੀ ਵੀ ਪਾਇਆ ਹੋਇਆ, ਕਿਉਂਕਿ ਬਹੁਤ ਆਹ ਦੇਖੋ ਦੋਸਤੋ, ਆਹ ਦੇਖੋ, ਆ ਵਿੱਚ ਆਹ ਦਿਸ ਰਿਹਾ ਕੋਪਰਸ ਦੇ ਵਿੱਚ ਦਾਣੇ ਮਾੜੇ ਮਾੜੇ, ਆ ਬਾਈਪਾਸ ਫੈਟ, ਆ ਵਿਟਾਮਿਨਸ, ਆ ਸਾਰਾ ਕੁਝ ਦੋਸਤੋ ਤੁਹਾਨੂੰ ਇਹਦੇ ਵਿੱਚ ਵੇਖਣ ਨੂੰ ਮਿਲ ਜੇਗਾ। ਸੋ ਜਿਹੜੇ ਵੀ ਭਰਾਵਾਂ ਨੇ ਆਨਲਾਈਨ ਇਹ ਮੰਗਵਾਉਣਾ ਹੋਏ, ਸੋ ਸਾਡਾ ਜਸਪਾਲ ਸਿੰਘ ਦੇ ਨਾਲ ਤੁਸੀਂ ਕੰਟੈਕਟ ਕਰਕੇ ਇਹ ਮੰਗਾ ਸਕਦੇ ਹੋ। ਬਾਕੀ ਜਿਹੜੇ ਕੰਪਨੀ ਦੇ, ਇਹ ਸਿਰਫ ਸਾਡਾ ਇੱਕ ਮਿਨਰਲ ਮਿਕਸਚਰ ਸੀਗਾ, ਜਿਹੜਾ ਧਾਤਾਂ ਦਾ ਚੂਰਾ ਹੁੰਦਾ, ਧਾਤਾਂ ਦਾ ਚੂਰਾ। ਸੋ ਦੋਸਤੋ, ਕੱਲ ਕਰਾਂਗੇ ਆਪਾਂ ਦੂਜੇ ਪ੍ਰੋਡਕਟ ਦੀ ਗੱਲ। ਸੋ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੇਰਾ ਚੈਨਲ Kudrat dairy farm doctor Sukhchain Singh subscribe ਕਰ ਲਓ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.